ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫੱਗੂ ਵਿਖੇ ਅ, ਇੱਕ ਦਫ਼ਤਰ ਦਾ ਆਗਾਜ਼ ਕੀਤਾ ਗਿਆ ਹੈ। ਆਪ ਸੰਗਤਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਦਫ਼ਤਰ ਦਾ ਮੁੱਖ ਮਕਸਦ ਜਿਹੜੀਆਂ ਵੋਟਾਂ ਸਾਡੀਆਂ ਰਹਿੰਦੀਆਂ ਨੇ, ਉਹ ਅਸੀਂ ਇੱਥੇ ਬਣਾਵਾਂਗੇ। ਅ, ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਕਰ ਦਿੱਤੀ ਹੈ, ਨਾਲ ਹੁਣ ਬੇਨਤੀ ਹੈ ਇਲਾਕੇ ਦੇ ਵਿੱਚੋਂ ਜਦੋਂ ਕੋਈ ਅੱਗੇ ਪਿੱਛੇ ਜਾਂਦਾ ਹੈ, ਕਿਸੇ ਨੇ ਠਹਿਰਨਾ, ਕੋਈ ਕੰਮ ਹੈ, ਜੋ ਵੀ ਆਪਣੀ ਵੋਟਾਂ ਪ੍ਰਤੀ ਜਾਂ ਅ, ਸਾਡੇ ਪ੍ਰਚਾਰ ਪ੍ਰਤੀ ਕਿਸੇ ਨੂੰ ਕੋਈ ਕੰਮ ਹੈ, ਤਾਂ ਉਹ ਇੱਥੋਂ ਅ, ਰੋਡ ਦੇ ਉੱਤੇ ਦਫ਼ਤਰ ਹੈ। ਆਪਾਂ ਜਦੋਂ ਰੋੜੀ ਤੋਂ ਕਾਲਾਂਵਾਲੀ ਜਾਂਦੇ ਹਾਂ ਤੇ ਸਾਡੇ ਫੱਗੂ ਦੇ ਵਿੱਚ ਬਿਲਕੁਲ ਅ, ਸੜਕ ਦੇ ਉੱਤੇ ਆਪਣਾ ਦਫ਼ਤਰ ਹੈ। ਇੱਥੇ ਆਪ ਜੀ ਪਹੁੰਚ ਕੇ ਸਾਰਾ ਜਿਹੜਾ ਕਾਰਜ ਹੈ ਉਹ ਕਰਵਾ ਸਕਦੇ ਹੋ। ਇਹੀ ਬੇਨਤੀ ਆਪ ਸੰਗਤਾਂ ਨੂੰ ਹੈ ਕਿ ਨਾਲ ਨਾਲ ਵੱਧ ਚੜ੍ਹ ਕੇ ਜਿਹੜੀ ਉਹ ਸਪੋਰਟ ਕਰਨੀ ਹੈ ਆਪ ਸਾਰਿਆਂ ਨੇ। ਦੂਜੀ ਜਿਹੜੀ ਅ, ਇੱਕ ਗੱਲ ਬਾਅਦ ਵਿੱਚ ਫੈਲਾਈ ਜਾ ਰਹੀ ਹੈ, ਇਹ ਫਲਾਣੇ ਬੰਦੇ ਦੀ ਸਪੋਰਟ ਹੈ ਜੀ, ਫਲਾਣੇ ਵੱਲੀ ਰਲ ਜੂ, ਫਲਾਣਾ ਹੋ ਜੂ, ਇਹ ਤਾਂ ਜੀ ਕਿਸੇ ਨੂੰ ਪਤਾ ਨਹੀਂ ਹੁੰਦਾ ਜਿਹੜੇ ਪਹਿਲਾਂ ਜਾ ਕੇ ਰਲੇ ਆਪਾਂ ਉਹਨਾਂ ਦਾ ਕੀ ਕਰ ਲਿਆ। ਦੂਜੀ ਗੱਲ ਇਹ ਹੈ, ਅਸੀਂ ਇਮਾਨ ਤੇ ਅ, ਇਹ ਯਕੀਨ ਰੱਖਦੇ ਹਾਂ ਆਪਣੇ ਆਪ ਦੇ ਉੱਤੇ, ਸੰਗਤ ਤੇ ਸਾਨੂੰ ਭਰੋਸਾ ਹੈ। ਅਸੀਂ ਜਦੋਂ ਕਿਸੇ ਅ, ਫਤਿਹ ਜਾਬੀ ਵੱਲ ਜਾਵਾਂਗੇ, ਕਿਸੇ ਜਿੱਤ ਵੱਲ ਜਾਵਾਂਗੇ, ਉਸ ਤੋਂ ਬਾਅਦ ਕਿੱਧਰ ਜਾਵਾਂਗੇ ਇਹ ਸੰਗਤ ਨੂੰ ਪੁੱਛ ਕੇ ਫੈਸਲਾ ਲਿਆ ਜਾਊ। ਸਾਰੀ ਸੰਗਤ ਨੂੰ ਇਕੱਠੀ ਕਰਕੇ ਆਪਾਂ ਜਿਹਦੇ ਅ, ਕਹਿ ਲਓ ਮਹਾਰਾਜ ਨੇ ਕਿਰਪਾ ਕਰਤੀ, ਜਿੱਤ ਦਾ ਸਿਹਰਾ ਸਿਰ ਤੇ ਹੋਇਆ, ਉਦੋਂ ਬਾਅਦ ਆਪਾਂ ਸਾਰੀ ਸੰਗਤ ਨੂੰ ਇਕੱਠਾ ਕਰਕੇ ਫਿਰ ਪੁੱਛਾਂਗੇ ਤੁਸੀਂ ਦੱਸੋ ਕਿੱਧਰ ਜਾਈਏ। ਜਿੱਧਰ ਸੰਗਤ ਕਹੂਗੀ ਆਪਾਂ ਉੱਧਰ ਚੱਲਾਂਗੇ ਜੀ। ਕਿਸੇ ਦੀਆਂ ਅਫਵਾਹਾਂ 'ਚ ਨਾ ਆਓ, ਕਿਸੇ ਦੀਆਂ ਗੱਲਾਂ 'ਚ ਨਾ ਆਓ, ਵੱਧ ਚੜ੍ਹ ਕੇ ਸਪੋਰਟ ਕਰੋ। ਅਸੀਂ ਸੱਚ ਦੇ ਰਸਤੇ ਤੇ ਆਜ਼ਾਦ ਹਾਂ, ਆਜ਼ਾਦ ਹੀ ਰਵਾਂਗੇ। ਅੱਗੇ ਜਾ ਕੇ ਜਿਵੇਂ ਸੰਗਤ ਫੈਸਲਾ ਕਰੇਗੀ ਉਸ ਤਰ੍ਹਾਂ ਹੋਵੇਗਾ ਜੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਇਹ ਦਫ਼ਤਰ ਬਣਾਇਆ ਹੈ। ਇਸ ਦਾ ਜੋ ਮੇਨ ਕਾਰਜ ਹੈ, ਉਹ ਪੰਜ ਸੱਤ ਬੰਦੇ ਇੱਥੇ ਰਿਹਾ ਕਰਨਗੇ। ਜਿਸ ਤੇ ਵੀ ਕਿਤੇ ਆਪਾਂ ਪਿੰਡਾਂ ਵਿੱਚ ਜਾਣਾ ਹੈ ਜਾਂ ਕੋਈ ਵੀ ਆਪਾਂ ਇੱਥੋਂ ਕਾਰਜ ਆਰੰਭ ਕਰਨਾ ਹੈ, ਪਹਿਲਾਂ ਆਪਾਂ ਇੱਥੇ ਇਕੱਠੇ ਹੋਇਆ ਕਰਾਂਗੇ। ਜਿਵੇਂ ਆਪਾਂ ਪਿੰਡਾਂ ਵਿੱਚ ਹੁਣ ਵੋਟਾਂ ਨਵੀਆਂ ਬਣ ਰਹੀਆਂ ਨੇ, ਜਿਨ੍ਹਾਂ ਨੇ ਵੀ ਨਵੀਆਂ ਵੋਟਾਂ ਨਹੀਂ ਬਣੀਆਂ, ਉਹ ਇੱਥੇ ਦਫ਼ਤਰ ਵਿੱਚ ਆ ਕੇ ਸਾਨੂੰ ਮਿਲੋ। ਆਪਾਂ ਇੱਥੇ ਫਾਰਮ ਭਰਾਂਗੇ ਤੇ ਸਾਰਾ ਜੋ ਸਿਰਸਾ ਜਾਣਾ ਪੈਂਦਾ ਹੈ, ਉਹ ਵੀ ਸਾਰਾ ਪ੍ਰਬੰਧ ਆਪਾਂ ਇੱਥੋਂ ਕਰਨਾ ਹੈ।
ਗਿਆ। ਮੈਂ ਕਿਹਾ ਨਾ ਬਾਈ, ਅੱਜ ਇੱਕ ਸੱਚ ਦੀ ਆਵਾਜ਼। ਮੈਂ ਕਿਹਾ ਮੇਰਾ ਮਿੱਤਰ ਹੈ। ਪਿੰਡ ਦਿਆਂ ਨੇ ਸੱਚਮੁੱਚ ਪੁੱਛਿਆ, ਕਹਿੰਦੇ ਜੀ ਤੁਹਾਡੀ ਮਿੱਤਰਤਾ ਕਿਵੇਂ ਸਾਡੀ? ਮੈਂ ਕਿਹਾ ਸੱਚ ਦੀ ਮਿੱਤਰਤਾ ਹੈ, ਇਹ ਸੱਚ ਹੈ ਬਾਈ। ਦੂਸਰੀ ਜਿਹੜੀ ਮੇਨ ਗੱਲ ਅੱਜ ਆਪਾਂ ਕਰਨੀ ਹੈ, ਅੱਜ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਨਿਉ ਰੱਖੀ ਗਈ ਹੈ, ਉਹਦਾ ਪਹਿਲਾ ਇਲੈਕਸ਼ਨ ਹੋ ਰਿਹਾ। ਪਹਿਲਾ ਇਲੈਕਸ਼ਨ ਹੈ ਤੇ ਅਸੀਂ ਇਸ ਇਲੈਕਸ਼ਨ ਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ, ਸੱਚ ਦੀ ਬਾਂਹ ਫੜਨ ਵਾਲੇ ਸਾਡੇ ਨੁਮਾਇੰਦੇ ਚੁਣੇ ਜਾਣ, ਸਾਡੇ ਮੈਂਬਰ ਉਹ ਚੁਣੇ ਜਾਣ ਜਿਹੜੇ ਸੱਚ ਤੇ ਖੜ੍ਹ ਸਕਦੇ ਆ, ਜੋ ਸੱਚ ਬੋਲ ਸਕਦੇ ਆ ਤੇ ਸੱਚ ਤੇ ਪਹਿਰਾ ਦੇ ਸਕਦੇ ਆ। ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਕਮ ਸੇ ਕਮ ਅਸੀਂ ਸ਼ੁਰੂਆਤ ਤਾਂ ਕਰੀਏ।
ਉਸ ਗੱਲ ਤੋਂ ਉਹਨਾਂ ਤੋਂ ਨਿਰਾਸ਼ਾ ਹੈ। ਕਿਉਂ ਹੈ ਨਿਰਾਸ਼ਾ?
ਜਦੋਂ ਇੱਥੇ ਕੋਈ ਸਾਧ ਆਪਣੇ ਪਿੰਡ ਦੇ ਨਗਰ ਦੇ ਵਿੱਚ ਕੋਈ ਬੱਚਿਆਂ ਨਾਲ ਕੁਛ ਬਦਸਲੂਕੀ ਕਰਦਾ ਜਾਂ ਕੋਈ ਹੋਰ ਕੁਛ ਇਲਾਕੇ ਦੇ ਵਿੱਚ ਗਲਤ ਕਾਰਜ ਹੁੰਦੇ ਆ, ਤਾਂ ਉਦੋਂ ਨੁਮਾਇੰਦਿਆਂ ਦਾ ਫਰਜ਼ ਹੁੰਦਾ ਵੀ ਉਹ ਗੱਲ ਕਰਨ। ਅਤੇ ਜੇ ਪਿੰਡ ਦੇ ਬੰਦੇ ਆਪਦਾ ਵਾਹਣੇ ਵਿਹਾ ਕੇ ਫਿਰ ਵੀ ਉਹਦਾ ਕੁਛ ਨਾ ਬਣੇ ਅਤੇ ਧਾਰਮਿਕ ਸਥਾਨਾਂ ਦੇ ਵਿੱਚ ਇਹੋ ਜਿਹੀਆਂ ਕੁਰਹਿਤਾਂ ਹੋਣ, ਤਾਂ ਫਿਰ ਇੱਦੋਂ ਮਾੜੀ ਗੱਲ ਕੋਈ ਨਹੀਂ ਸਾਡੇ ਲਈ। ਸੋ ਇਸ ਕਰਕੇ ਵੋਟ ਪਾਉਣੀ ਹੈ ਤਾਂ ਉੱਥੇ ਪਾਓ ਜਿੱਥੇ ਕੋਈ ਸਾਡੀ ਗੱਲ ਹੋ ਸਕੇ, ਅਤੇ ਜਿਸ ਦਿਨ ਹੋਣੋਂ ਹਟ ਜੇ ਉੱਦੇ ਮੋਢਾ ਫੜ ਕੇ ਰੋਕ ਕੇ ਕਹੋ ਉਹਨੂੰ।
ਹਾਂਜੀ, ਅਸੀਂ ਇਹ ਚੀਜ਼ ਨੂੰ ਬਿਲਕੁਲ ਸਾਰੇ ਸਾਡੇ ਹਰਿਆਣਾ ਦੇ ਜਿੰਨੇ ਵੀ, ਮੈਂ ਤਾਂ ਕਹਾਂਗਾ ਪੂਰੇ ਹਰਿਆਣਾ ਦੇ ਨਾਲ ਇਹ ਚੀਜ਼ ਨੂੰ ਸਾਂਝੀ ਕਰਨਾ ਚਾਹੂੰਗਾ। ਨਾਨਕ ਨੇ ਨਾਮ ਲੇਵਾ ਸੰਗਤਾਂ ਜਿੰਨੀਆਂ ਵੀ ਹੈਗੀਆਂ ਨੇ ਸਿੱਖ ਧਰਮ ਨਾਲ ਸੰਬੰਧਿਤ, ਉਹਨਾਂ ਲਈ ਇਹ ਸੰਦੇਸ਼ ਹੈ ਕਿ ਪਹਿਲੀ ਵਾਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਿੱਧੇ ਤੌਰ 'ਤੇ ਚੋਣ ਹੋ ਰਹੀ ਹੈ, ਅਤੇ ਅਸੀਂ ਚਾਹੁੰਦੇ ਹਾਂ ਕਿ ਇਸ ਵੇਲੇ ਨਿਰਪੱਖ ਸੋਚ ਦੇ ਨਾਲ ਉਹਨਾਂ ਨੁਮਾਇੰਦਿਆਂ ਨੂੰ ਚੁਣਿਆ ਜਾਵੇ ਜਿਹੜੇ ਨੁਮਾਇੰਦਿਆਂ ਨੇ ਹੱਕ ਅਤੇ ਸੱਚ 'ਤੇ ਖੜ੍ਹ ਕੇ ਕਲਗੀਧਰ ਪਾਤਸ਼ਾਹ ਦੇ ਸਾਜੇ ਹੋਏ ਖਾਲਸੇ ਦਾ, ਸਿੱਖ ਧਰਮ ਦਾ ਸਹੀ ਪ੍ਰਚਾਰ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸਹੀ ਸੇਧ ਦੇ ਸਕਣ। ਅਤੇ ਉੱਥੇ ਹੀ ਜਿਹੜੇ ਸਾਡੇ ਨਾਲ ਫੱਗੂ ਤੋਂ ਹੈ ਭਾਈ ਕੁਲਦੀਪ ਸਿੰਘ ਜੀ, ਜਿਨ੍ਹਾਂ ਦਾ ਪ੍ਰਚਾਰ ਆਪ ਨੇ ਸੁਣਿਆ ਵੀ ਹੈ ਅਤੇ ਸੁਣਨਾ ਵੀ ਅੱਗੇ, ਜਿਨ੍ਹਾਂ ਦੇ ਪ੍ਰਚਾਰ ਦੇ ਵਿੱਚੋਂ ਹਮੇਸ਼ਾ ਹੱਕ ਸੱਚ ਅਤੇ ਕਲਗੀਧਰ ਪਾਤਸ਼ਾਹ ਦੇ ਜਿਹੜੇ ਉਕਰੇ ਗਏ ਸ਼ਬਦ ਹੈ ਉਹਨਾਂ ਦੀ ਛੋਹ, ਉਹਨਾਂ ਦਾ ਮਹਿਸੂਸ ਹੈ ਜਿਹੜਾ ਸਾਨੂੰ ਉਹ ਆਉਂਦਾ। ਅਤੇ ਇਸ ਵਾਰੀ ਜਿਹੜੀ ਅਸੀਂ ਕਹਿ ਲਈਏ ਰੋੜੀ ਹਲਕੇ ਤੋਂ ਬਾਈ ਕੁ ਪਿੰਡਾਂ ਦੇ ਵਿੱਚ ਇਹ ਚੋਣ ਲੜ ਰਹੇ ਨੇ, ਜਿੱਥੋਂ ਸਾਡਾ ਏਜੰਡਾ ਇਹ ਆ ਕਿ ਬਿਲਕੁਲ ਇੱਕ ਪਾਸੇ ਨਿਰਪੱਖ ਤੌਰ 'ਤੇ ਅਸੀਂ ਇਸ ਚੋਣ ਦੀ ਜਿਹੜੀ ਜਿੱਤ ਹਾਸਲ ਕਰਨੀ ਆ। ਅਤੇ ਇਹੀ ਮੇਰਾ ਸੁਨੇਹਾ ਸਾਰੇ ਸਾਡੇ ਫੱਗੂ ਦੇ ਬਾਈ ਪਿੰਡਾਂ ਦੇ ਸਾਰੇ ਇਲਾਕੇ ਨੂੰ ਆ ਕਿ ਅੱਜ ਨਿਰਪੱਖ ਹੋ ਕੇ ਆਪਣੀ ਸੋਚ ਨੂੰ ਕਲਗੀਧਰ ਪਾਤਸ਼ਾਹ ਦੇ ਉਪਦੇਸ਼ ਦੇ ਹੱਕ ਦੇ ਵਿੱਚ ਵੋਟ ਪਾਉਣ ਦੇ ਲਈ ਭਾਈ ਕੁਲਦੀਪ ਸਿੰਘ ਜੀ ਦੇ ਨਾਲ ਖੜ੍ਹੇ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇਹੀ ਸਾਰਿਆਂ ਨੂੰ ਬੇਨਤੀ ਹੈ ਵੀ ਇੱਥੇ ਦਫ਼ਤਰ ਦਾ ਅੱਜ ਉਦਘਾਟਨ ਹੋਇਆ। ਸਾਰੀ ਸੰਗਤ ਜਿਹੜੀ ਬਾਈ ਪਿੰਡਾਂ ਦੀ ਹੈ ਉਹ ਇੱਥੇ ਪਹੁੰਚ ਕੇ ਜਿਨ੍ਹਾਂ ਦੀਆਂ ਵੋਟਾਂ ਨਹੀਂ ਮਿਲਣੀਆਂ ਉਹ ਆਪਣਾ ਆਧਾਰ ਕਾਰਡ, ਵੋਟਰ ਕਾਰਡ ਅਤੇ ਫਾ ਇੱਕ ਪਾਸਪੋਰਟ ਸਾਈਜ਼ ਫੋਟੋ ਲੈ ਕੇ ਆਉਣ ਅਤੇ ਫਾਰਮ ਭਰਨ, ਅਤੇ ਉਹਨਾਂ ਦੇ ਜਿਹੜੇ ਸਿਗਨੇਚਰ ਜਾਂ ਜੋ ਅੰਗੂਠਾ ਲਾਉਣਾ ਹੋ ਸਕਦਾ ਉਹ ਇੱਥੇ ਹੀ ਹੋ ਜਾਵੇ ਅਤੇ ਹੋ ਸਕਦਾ ਅਸੀਂ ਲੈ ਕੇ ਜਾਈਏ, ਕਿਉਂਕਿ ਵੋਟਾਂ ਲੇਟ ਹੋ ਗਈਆਂ, ਮਤਲਬ ਬਣਾਉਣ ਦੇ ਵਿੱਚ ਅਸੀਂ ਲੇਟ ਹੋ ਗਏ।
ਵੋਟ ਕਾਰਡ ਤੇ ਫੋਟੋ।
ਸੋ ਇਹ ਬੇਨਤੀ ਪ੍ਰਵਾਨ ਕਰਨਾ। ਦੂਜੀ ਗੱਲ ਹੈ ਵੀ ਅਸੀਂ ਚਾਹੁੰਦੇ ਹਾਂ ਗੁਰਦੁਆਰਿਆਂ ਦਾ ਪ੍ਰਬੰਧ ਉਹ ਖਾਲਸਾ ਜੀ ਦੇ ਹੱਥ ਹੋਵੇ ਅਤੇ ਆਜ਼ਾਦ ਰਹੇ ਹਮੇਸ਼ਾ, ਉਹ ਰਾਜਨੀਤਿਕ ਪਾਰਟੀਆਂ ਦਾ ਸ਼ਿਕਾਰ ਨਾ ਬਣੇ। ਅਸੀਂ ਨਹੀਂ ਚਾਹੁੰਦੇ ਵੀ ਜਿਹੜਾ ਗੁਰਦੁਆਰਾ ਕਮੇਟੀ, ਵੈਸੇ ਤਾਂ ਤਾਕਤ ਸਾਡੀ ਹਮੇਸ਼ਾ ਸਮੂਹਕ ਤੌਰ 'ਤੇ ਇੱਕ ਰਹਿਣੀ ਚਾਹੀਦੀ ਹੈ। ਜੇ ਹਰਿਆਣਾ ਕਮੇਟੀ ਅੱਡ ਬਣੀ ਹੈ ਤਾਂ ਵੀ ਉਹ ਉਹਦਾ ਪ੍ਰਬੰਧ ਹੈ ਸਿੱਖਾਂ ਕੋਲ ਰਹਿਣਾ ਚਾਹੀਦਾ। ਉਹਦੇ ਵਿੱਚ ਰਾਜਨੀਤਿਕ ਬੰਦਿਆਂ ਦੀ ਜਿਹੜੀ ਦਖਲਅੰਦਾਜ਼ੀ ਹੈ, ਜਾਂ ਤਾਂ ਉਹ ਮੀਰੀ ਪੀਰੀ ਦੇ ਸਿਧਾਂਤ 'ਤੇ ਖਰੀ ਉਤਰਦੀ ਹੋਵੇ, ਜਿਵੇਂ ਭਾਈ ਕੁਲਦੀਪ ਸਿੰਘ ਸਾਡੇ ਨਾਲ ਵਾਅਦਾ ਕਰਦੇ ਆ ਵੀ ਇਹ ਉਵੇਂ ਚੱਲਣਗੇ, ਮੀਰੀ ਪੀਰੀ ਦੇ ਸਿਧਾਂਤ ਪੀਰੀ ਦੇ ਅੰਡਰ ਚੱਲਣਗੇ। ਸੋ ਪਰ ਜੇ ਬੀਜੇਪੀ ਜਾਂ ਕੋਈ ਹੋਰ ਪਾਰਟੀਆਂ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਜਿਨ੍ਹਾਂ ਨੇ ਸੱਤ ਸੌ ਕਿਸਾਨ ਸ਼ਹੀਦ ਕਰਾਤੇ, ਜਿਨ੍ਹਾਂ ਨੇ ਸਾਡਾ ਅਕਾਲ ਤਖਤ ਢਹਿ ਢੇਰੀ ਕਰਵਾਤਾ ਪਾਰਟੀਆਂ ਨੇ, ਜਿਨ੍ਹਾਂ ਨੇ ਸਾਡੇ ਜਵਾਨ ਕੋਹ ਕੋਹ ਕੇ ਮਾਰੇ, ਜੇ ਅਸੀਂ ਉਹਨਾਂ ਦੀ ਝੋਲੀ 'ਚ ਆ ਕੇ ਪੈਣਾ ਤਾਂ ਫਿਰ ਲਾਹਨਤ ਆ ਸਾਡੇ ਤੇ। ਅਸੀਂ ਸੌ ਸਾਲ ਪਹਿਲਾਂ ਇਹੀ ਗੁਰਦੁਆਰੇ ਆਜ਼ਾਦ ਕਰਾਉਣ ਲਈ ਬੜਾ ਲੰਮਾ ਸੰਘਰਸ਼ ਕੀਤਾ, ਜਿਹਤੋਂ ਐਸ ਜੀ ਪੀ ਸੀ ਹੋਂਦ 'ਚ ਆਈ ਹੈ। ਸੋ ਅੱਜ ਸਾਨੂੰ ਇਹ ਗੱਲ ਤੇ ਥੋੜ੍ਹਾ ਜਿਹਾ ਜਾਗਰੂਕ ਰਹਿਣਾ ਚਾਹੀਦਾ ਤਾਂ ਕਿ ਇਹ ਪ੍ਰਬੰਧ ਸਾਡੇ ਹੱਥੋਂ ਖੁੰਝੇ ਨਾ, ਇਹ ਉਹਨਾਂ ਦੇ ਹੱਥ ਨਾ ਆਵੇ। ਗੁਰਦੁਆਰਾ ਸਾਹਿਬ ਇੱਕ ਇਕੱਲਾ ਮੱਥਾ ਟੇਕਣ ਦੀ ਅਕਾਲ ਉਸਤਤ ਦੀ ਜਗ੍ਹਾ ਨਹੀਂ ਹੈਗੀ, ਉਹ ਨਿਤਾਣੇ ਲਈ ਕਿਲ੍ਹਾ ਹੈ, ਭੁੱਖੇ ਲਈ ਲੰਗਰ ਹੈ। ਉੱਥੋਂ ਸਾਡੀ ਰਾਜਨੀਤੀ ਵੀ ਚੱਲਦੀ ਹੈ, ਉੱਥੋਂ ਸਾਡੇ ਸਾਰੇ ਕਾਰਜ ਹੁੰਦੇ ਆ, ਉਹ ਸਾਡਾ ਕੇਂਦਰ ਬਿੰਦੂ ਆ ਨਗਰ ਦਾ। ਸੋ ਅਸੀਂ ਚਾਹੁੰਦੇ ਹਾਂ ਹਮੇਸ਼ਾ ਗੁਰਦੁਆਰੇ ਦਾ ਜਿਹੜਾ ਪ੍ਰਬੰਧ ਆ, ਚਾਹੇ ਕਮੇਟੀਆਂ ਹੋਣ, ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਸਾਰਾ ਜਿਹੜਾ ਉਹ ਆਜ਼ਾਦ ਹੋਵੇ ਤੇ ਹਮੇਸ਼ਾ ਸਿੰਘਾਂ ਦੇ ਹੱਥ ਹੋਵੇ। ਠੀਕ ਹੈ, ਸੋ ਇਹ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।